ਉਹ ਜਿਹੜੀ ਫੋਮ ਉਹਨੂੰ ਰੀਫਿਲ ਕਰੇਗੀ ਨਾ, ਉਹੀ ਲਿਆ ਸਕਦੀ ਹੈ, ਕਿਉਂਕਿ ਉਹਨੇ ਪ੍ਰੈਸ਼ਰ ਉਹਨੂੰ ਭਰਨਾ ਇਹਦੇ ਵਿੱਚ। ਠੀਕ ਹੈ, ਫ੍ਰੀ ਸਰਵਿਸ, ਫ੍ਰੀ ਸਰਵਿਸ ਹੈ ਜੀ, ਜਦੋਂ ਮਰਜ਼ੀ ਕਾਲ ਕਰੋ ਜੀ।
ਕੁਝ ਨਾ ਕੁਝ ਐਸਾ ਹੀ ਹੋਇਆ ਹੋਊਗਾ ਕਿ ਕੋਈ ਨਾ ਕੋਈ ਘਟਨਾ ਹੋਈ ਹੋਊਗੀ। ਇਹ ਤਾਂ ਹੈ ਘਟਨਾਵਾਂ ਵਾਸਤੇ, ਉਹਨਾਂ ਨੂੰ ਰੋਕਣ ਵਾਸਤੇ, ਨੁਕਸਾਨ ਜੇ ਹੋ ਰਿਹਾ ਤੇ ਉਹਨੂੰ ਘਟਾਉਣ ਵਾਸਤੇ। ਠੀਕ ਹੈ ਜੀ। ਬਾਕੀ ਇਹ ਪੂਰੇ ਸ਼ਹਿਰ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਹੀ ਇਹ ਫ੍ਰੀ ਆਫ ਕਾਸਟ ਆ। ਹੋਰ ਕਿਸੇ ਦਾ ਕੋਈ ਸਵਾਲ ਜੀ? ਜੀ, ਅਹ, ਸਰਦਾਰ ਮਨਪ੍ਰੀਤ ਸਿੰਘ ਰੰਧਾਵਾ ਜ਼ਿਲ੍ਹਾ ਕਮਾਂਡਰ ਸਾਹਿਬ, ਨਾਲ ਉਹਨਾਂ ਦੇ ਚੀਫ ਸਾਹਿਬ ਬੈਠੇ ਨੇ, ਪੂਰੀ ਸਿਵਲ ਡਿਫੈਂਸ ਦੀ ਟੀਮ ਔਰ ਸਾਡੇ ਅੱਜ ਆਪਣੀ ਟੀਮ ਦੇ ਨਾਲ ਸਾਹਿਲ ਗਿੱਲ, ਦੁਸ਼ਾਂਤ, ਜਸਵਿੰਦਰ ਸਿੰਘ ਜਣਿਆਂ ਦੀ ਟੀਮ ਦੇ ਨਾਲ ਤੁਸੀਂ ਆਪਣੇ ਡਾਊਟਸ ਕਲੀਅਰ ਕੀਤੇ। ਅੱਗ ਕੀ ਆ, ਲੱਗਦੀ ਕਿਵੇਂ ਆ, ਇਹਨੂੰ ਕਿਸ ਤਰ੍ਹਾਂ ਦੇਣੀਆਂ ਨੇ, ਫਾਇਰ ਡਿਪਾਰਟਮੈਂਟ ਬਾਰੇ ਤੁਸੀਂ ਜਾਣਕਾਰੀ ਹਾਸਲ ਕੀਤੀ। ਸੋ ਮੈਂ ਫਾਇਰ ਟੀਮ ਦਾ ਜਿਹੜਾ ਵਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਕਹਿੰਦਾ।
ਚੌਵੀ ਪੰਜਾਬ ਨਿਊਜ਼ ਦੇਖ ਰਹੇ ਦਰਸ਼ਕਾਂ ਨੂੰ ਨਮਸਕਾਰ। ਦੱਸਦੀ ਕਿ ਇਸ ਵੇਲੇ ਮੈਡੀਕਲ ਕਾਲਜ ਵਿੱਚ ਸਿਵਲ ਡਿਫੈਂਸ ਦਾ ਜਿਹੜਾ ਪ੍ਰੋਗਰਾਮ ਹੈ, ਸਿਵਲ ਡਿਫੈਂਸ ਉਹ ਸਾਡੀ ਪ੍ਰਣਾਲੀ ਹੈ ਜਿਹੜੀ ਕਿ ਔਖੇ ਵੇਲੇ ਸੌਖੇ ਵੇਲੇ ਦੇਸ਼ ਦੇ ਮੁਸ਼ਕਲ ਬਣ ਜੇ, ਭੀੜ ਬਣ ਜੇ, ਉਹਦੇ ਵਿੱਚ ਸਾਡੇ ਆ ਜਿੰਨੇ ਵੀ ਸਾਡੇ ਆ ਯੁਵਾ ਖੜੇ ਨੇ ਸਿਵਲ ਡਿਫੈਂਸ ਦੇ, ਇਹ ਸਾਰੇ ਹੀ ਐਸਾ ਦੱਸਿਆ ਜਾ ਰਿਹਾ ਇਹਨਾਂ ਨੂੰ ਅੱਗ ਕਿੱਦਾਂ ਬੁਝਾਉਣੀ ਹੈ। ਸਿਵਲ ਡਿਫੈਂਸ ਵੱਲੋਂ ਜਿਹੜੇ ਸ- ਸਰਕਾਰ ਵੱਲੋਂ ਜਿਹੜੇ ਸਾਨੂੰ ਇੰਸਟਰੂਮੈਂਟ ਦਿੱਤੇ ਜਾਂਦੇ ਨੇ, ਉਹ ਹੈਗੇ ਨੇ ਇਹ ਸਾਰੇ ਇੰਸਟਰੂਮੈਂਟ। ਮੁਸੀਬਤ ਵੇਲੇ ਬਿਲਡਿੰਗ ਨੂੰ ਢਾਉਣਾ ਹੋਵੇ, ਕਟਿੰਗ, ਲੋਹੇ ਕਟਿੰਗ ਕਰਨਾ ਹੋਵੇ, ਡਰਿਲਿੰਗ ਕਰਨੀ ਹੋਵੇ ਜਾਂ ਸਟ੍ਰੈਚਰ ਜਿਹਦੇ ਤੇ ਮਰੀਜ਼ਾਂ ਨੂੰ ਪਾਇਆ ਜਾਂਦਾ, ਉਹ ਤੁਹਾਨੂੰ ਸਾਰੇ ਵਿਖਾਉਂਦੇ। ਇਹ ਹੈਗੇ ਨੇ ਗੱਡੀਆਂ ਦੇ ਟੂਲ। ਮੁਸੀਬਤ ਵੇਲੇ ਮੰਨ ਲਓ ਕਿ ਲੋਹਾ ਕਟਿੰਗ ਲੋੜ ਪੈਂਦੀ ਹੈ, ਕੋਈ ਬਿਲਡਿੰਗ ਢੱਠ ਗਈ ਹੈ, ਕੋਈ ਲੈਂਟਰ ਡਿੱਗ ਪਿਆ, ਉਹਨੂੰ ਕਟਿੰਗ ਵਾਸਤੇ ਇਹ ਜਿਹੜੇ ਟੂਲ ਸਾਡੇ ਸਿਵਲ ਡਿਫੈਂਸ ਦੇ ਸਾਡੇ ਸਾਰੇ ਕੰਮ ਆਉਂਦੇ ਨੇ। ਮੌਕੇ ਤੇ ਮੌਜੂਦ ਨੇ, ਤੁਹਾਨੂੰ ਦੱਸ ਦੇਂਗੇ ਇਸ ਵੇਲੇ ਸਾਰੇ ਅਫਸਰ ਮੌਜੂਦ ਨੇ।
ਆ ਦੇਖੋ, ਆ ਰੋਪ ਫੜ ਲਈ ਏਦਾਂ, ਲੈਫਟ ਵਾਲੇ ਹੈਂਡ ਨੂੰ ਲੈਫਟ ਨੂੰ ਘੁਮਾ ਲਓ, ਰਾਈਟ ਨੂੰ ਰਾਈਟ ਨੂੰ ਕਰ ਲਓ। ਇੱਕ ਲੂਪ ਤੁਹਾਡਾ ਅੰਦਰ ਦੀ ਹੋ ਜਾਊਗਾ, ਇੱਕ ਬਾਹਰ ਦੀ ਹੋ ਜਾਊਗਾ। ਠੀਕ ਹੈ ਜੀ।
ਹੈਲੋ।
ਦੇਖੋ, ਉਹਦੇ ਵਿੱਚ ਮੈਂ ਦੱਸਿਆ ਲੈਫਟ ਲੈਗ ਤੁਹਾਡੀ ਬਾਹਰ। ਇਹਦੇ ਵਿੱਚ ਕੀ ਕਰਨਾ ਤੁਸੀਂ? ਰਾਈਟ ਲੈਗ ਨਾਲ ਜੋੜ ਕੇ, ਠੀਕ ਹੈ ਜੀ, ਇਹਨੂੰ ਇਹਦੇ ਸੇਫਟੀ ਹੈਂਡਲ ਤੋਂ ਫੜ ਲੈਣਾ। ਸੇਫਟੀ ਹੈਂਡਲ ਤੋਂ ਫੜ ਕੇ ਜਸਟ ਕੀ ਕਰਨਾ?
ਆਓ ਜੀ, ਆਓ ਜੀ, ਆਓ।
ਜਿੱਥੇ ਫਾਇਰ ਹੋਈ ਹੈ, ਸਭ ਤੋਂ ਪਹਿਲਾਂ ਕੌਣ ਪਹੁੰਚਣਗੇ? ਵਾਰਡਨਸ। ਉਹਨਾਂ ਨੂੰ ਕੀ ਚਾਹੀਦੀ ਨੌਲੇਜ? ਫਾਇਰ ਦੀ ਨੌਲੇਜ। ਜੇ ਇਲੈਕਟ੍ਰਿਕ ਫਾਇਰ ਹੈਗੀ ਹੈ ਤੇ ਮੇਨ ਸਵਿਚ ਜਿੱਥੇ ਅੱਗ ਲੱਗੀ ਉਹਨੂੰ ਪੁੱਛਣਾ। ਮਾਈਨਰ ਪ੍ਰੋਬਲਮ ਹੈ, ਮੇਜਰ ਨਾ ਬਣ ਜਾਵੇ, ਇਸ ਕਰਕੇ ਫਾਇਰ ਨੂੰ ਬੁਝੇ ਦਿਓ। ਟ੍ਰਾਇੰਗਲ ਸਮਝਾਇਆ, ਇੱਕ ਚੀਜ਼ ਗਾਇਬ ਕਰ ਦਿਓ, ਜਾਂ ਕੰਬਸਟੇਬਲ ਮਟੀਰੀਅਲ ਨੂੰ ਪਿੱਛੇ ਕਰ ਦਿਓ, ਜਾਂ ਆਕਸੀਜਨ ਬੰਦ ਕਰ ਦਿਓ, ਜਾਂ ਉਹਨਾਂ ਨੇ ਕਹਿੰਦੇ ਫਲਸ਼ ਤੋਂ ਬੰਦ ਕਰ ਦਿਓ ਕਿ ਫਾਇਰ ਹੋਰ ਨਾ ਫੈਲੇ। ਨੇ ਆਉਣਾ ਉੱਤੇ ਕੈਸੇ ਕਲੀਅਰ ਮੈਸੇਜ ਕੀ ਤੁਸੀਂ ਰਸਤਾ ਪ੍ਰੋਵਾਈਡ ਰਸਤਾ ਪ੍ਰੋਵਾਈਡ ਕਰਨਾ, ਜਿੱਤਾ ਦੇਣਾ ਔਰ ਨਾਰਮਲ ਫਸਟ ਏਡ ਕਰਕੇ ਉਹਨੂੰ ਐਂਬੂਲੈਂਸ ਤੱਕ ਪਹੁੰਚਾਉਣ ਦੀ ਸਾਡੀ ਡਿਊਟੀ ਹੈਗੀ ਹੈ। ਅੱਗ ਬੁਝਾਉਣ ਦੀ ਨੌਲੇਜ ਉੱਥੋਂ ਗੇਨ ਕਰਨੀ ਹੈ ਤੇ ਇਹਨਾਂ ਨੂੰ ਕਿਸ ਤਰ੍ਹਾਂ ਕੰਟੈਕਟ ਕਰਨਾ ਹੈ, ਇਹ ਸਾਰਾ ਜਿਹੜਾ ਅੱਜ ਦਾ ਹਿੱਸਾ ਹੈਗਾ। ਇਹ ਤੁਹਾਨੂੰ ਪਿੱਛੇ ਕਰਨਾ, ਟੈਨਿਕ ਨੂੰ ਨਾ ਫੈਲਾਉਣਾ ਔਰ ਉਸ ਜਿਸ ਜਗ੍ਹਾ ਤੇ ਅੱਗ ਲੱਗੀ ਹੈ ਤੇ ਐਂਬੂਲੈਂਸ ਆਉਣ ਤੋਂ ਪਹਿਲਾਂ। ਧੰਨਵਾਦ।
ਸਰ ਜੀ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਸਰ, ਕੀ ਕਹਿਣਾ ਚਾਹੁੰਦੇ?
ਅ, ਮੇਰਾ ਨਾਮ ਸੁਰਜੀਤ ਸ਼ਰਮਾ, ਚੀਫ ਵਾਰਡਨ ਸਿਵਲ ਡਿਫੈਂਸ ਅੰਮ੍ਰਿਤਸਰ। ਇਹ ਜਿਹੜਾ ਟ੍ਰੇਨਿੰਗ ਪ੍ਰੋਗਰਾਮ ਹੈ, ਇਹ ਸਿਵਲ ਡਿਫੈਂਸ ਦੀ ਕਪੈਸਿਟੀ ਬਿਲਡਿੰਗ ਤੇ ਹੈਗਾ। ਕਪੈਸਿਟੀ ਦਾ ਭਾਵ ਹੈ ਕਿ ਹੁਣ ਪ੍ਰੈਜ਼ੈਂਟ ਕਪੈਸਿਟੀ ਇਹਨਾਂ ਦੀ ਕੀ ਹੈ ਤੇ ਇਹਨਾਂ ਨੂੰ ਹੋਰ ਕਿਸ ਤਰ੍ਹਾਂ ਬੜਾਵਾ ਦਿੱਤਾ ਜਾਵੇ, ਕਿਹੜੀਆਂ ਕਿਹੜੀਆਂ ਟ੍ਰੇਨਿੰਗ ਕਰਾਈਆਂ ਜਾਣ ਤਾਂ ਕਿ ਇਹ ਅੰਮ੍ਰਿਤਸਰ ਦੀ ਸਿਵਲ ਡਿਫੈਂਸ ਸਰਵਿਸ ਨੂੰ ਬੈਟਰ ਤਰੀਕੇ ਨਾਲ ਕਰ ਸਕਣ। ਸੋ ਇਸ ਕਰਕੇ ਸਾਰੇ ਡਿਵੀਜ਼ਨਾਂ ਵਾਈਜ਼ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਹਨਾਂ 'ਚ ਸਿਵਲ ਡਿਫੈਂਸ ਹੁੰਦੀ ਕੀ ਹੈ, ਵਾਰਡਨ ਸਰਵਿਸ ਬਾਰੇ ਵਿਸਥਾਰ ਜਾਣਕਾਰੀ, ਅੰਮ੍ਰਿਤਸਰ ਸ਼ਹਿਰ ਬਾਰੇ ਜਾਣਕਾਰੀ ਔਰ ਉਹਦੇ ਨਾਲ ਨਾਲ first aid, fire fighting, rescue ਅਤੇ ਹੋਰਨਾਂ ਚੀਜ਼ਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਤਾਂ ਕਿ ਅੱਗੇ ਤੋਂ ਜਾ ਕੇ ਪਹਿਲੇ ਤੋਂ ਵਧੀਆ ਤਰੀਕੇ ਨਾਲ ਅੰਮ੍ਰਿਤਸਰ ਸ਼ਹਿਰ ਦੀ ਸੇਵਾ ਕਰ ਸਕਣ।
ਜੀ ਸਰ, ਆਪਣਾ ਨਾਮ?
ਰਾਜੇਸ਼ ਭਨੋਟ, ਡਿਪਟੀ ਚੀਫ ਵਾਰਡਨ ਅੰਮ੍ਰਿਤਸਰ। ਅੱਜ ਦੇ ਬਾਰੇ ਸਾਨੂੰ ਸ਼ਰਮਾ ਜੀ ਨੇ ਦੱਸਤਾ ਬਹੁਤ ਕੁਝ ਔਰ ਇਹ ਤਿੰਨ ਇਹ ਟ੍ਰੇਨਿੰਗ ਦੋ ਅਸੀਂ ਟਰਮਾਂ 'ਚ ਕਰ ਰਹੇ ਹਾਂ। ਇੱਕ ਚੱਲ ਰਹੀ ਹੈ, ਕੱਲ੍ਹ ਸਮਾਪਤ ਹੋਏਗੀ। ਇੱਕ ਸੌ ਅੱਸੀ ਵਲੰਟੀਅਰ ਇਹਦੇ ਵਿੱਚ ਟ੍ਰੇਨਿੰਗ ਲੈ ਰਹੇ ਆ। ਇੱਕ ਸੌ ਅੱਸੀ ਦੀ ਆਪਾਂ ਦੂਸਰੀ ਟ੍ਰੇਨਿੰਗ ਉਹ ਸ਼ੁਰੂ ਕਰਾਂਗੇ ਹਫਤੇ ਬਾਅਦ। ਇਹਦੇ ਵਿੱਚ ਸਾਰਾ ਅਸੀਂ ਸਿਸਟਮ ਦਿਖਾ ਰਹੇ ਹਾਂ, ਕਿਸ ਤਰ੍ਹਾਂ ਲੋਕਾਂ ਦੀ ਆਪਾਂ ਰੱਖਿਆ ਕਰਨੀ ਹੈ, ਕਿਸ ਤਰ੍ਹਾਂ ਮੁਕਾਬਲੇ ਕਰਨੇ ਆ ਕਿਸੇ ਕ- ਕਿਸੇ ਗੱਲ ਦੇ ਨਾਲ ਵੀ, ਤੇ ਇਹਦੇ ਵਿੱਚ ਅਸੀਂ ਕਾਮਯਾਬ ਹੋ ਰਹੇ ਹਾਂ। ਅੱਜ ਸਾਡੀ ਟ੍ਰੇਨਿੰਗ ਦਾ ਛੇਵਾਂ ਦਿਨ।
ਸਾਡੇ ਇੱਥੇ ਸਿਵਲ ਡਿਫੈਂਸ ਵਿੱਚ ਹਰ ਉਮਰ ਦੇ ਬੱਚੇ ਤੋਂ ਲੈ ਕੇ ਬੁੱਢੇ ਤੱਕ ਸਾਰੇ ਆਏ ਨੇ ਔਰ ਥੋੜ੍ਹੇ ਮਹੀਨੇ ਪਹਿਲਾਂ ਪਹਿਲਗਾਮ ਹਮਲੇ 'ਚ ਲੈ ਕੇ ਸਿਵਲ ਡਿਫੈਂਸ ਵੱਲੋਂ ਅਲੱਗ-ਅਲੱਗ ਟ੍ਰੇਨਿੰਗ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਅੱਜ ਦਾ ਕੀ ਕਹਿਣਾ?
ਅੱਜ ਇਹਦੇ ਵਿੱਚ ਸਾਡੇ ਦੇ ਵਿੱਚ ਕੋਈ ਉਮਰ ਦੀ ਨਹੀਂ ਗੱਲ, ਪਰ ਅਸੀਂ ਅਠਾਰਾਂ ਸਾਲ ਤੋਂ ਉੱਪਰ ਲੈ ਕੇ ਪੰਜਾਹ ਸਾਲ ਦੇ ਵਿੱਚ ਜਿਹੜੇ ਨਏ ਭਰਤੀ ਕੀਤੀ ਆ, ਅਸੀਂ ਉਹਦੀ ਵੀ ਟ੍ਰੇਨਿੰਗ ਕਰ ਰਹੇ ਹਾਂ।
ਔਰ ਟ੍ਰੇਨਿੰਗ ਵਿੱਚ ਇਹਨਾਂ ਨੂੰ ਕੁਝ ਦਿੱਤਾ ਜਾ ਰਿਹਾ ਵੀ ਇਹਨਾਂ ਯੂਨੀਫਾਰਮ ਵਗੈਰਾ ਕੁਛ?
ਹਾਂ, ਜੋ ਸਰਕਾਰ ਵੱਲੋਂ ਆਏਗਾ, ਇਹਨਾਂ ਨੂੰ ਡਿਸਟਰੀਬਿਊਟ ਕੀਤਾ ਜਾਏਗਾ।
ਔਰ ਸ਼ਹਿਰ ਦੇ ਬੱਚਿਆਂ ਨੂੰ, ਯੁਵਾ ਬੱਚਿਆਂ ਨੂੰ ਕੀ ਸੰਦੇਸ਼ ਹੈ?
ਬੱਚਿਆਂ ਨੂੰ ਇਹ ਸੰਦੇਸ਼ ਹੈ ਕਿ ਵੱਧ ਤੋਂ ਵੱਧ ਇਹਦੇ ਵਿੱਚ ਆਪਣਾ ਹਿੱਸਾ ਲਓ ਔਰ ਪਬਲਿਕ ਦੀ ਭਲਾਈ ਕਰੋ ਔਰ ਆਪਣੀ ਵੀ ਭਲਾਈ ਕਰੋ।
ਵਾਰਡਨ ਸਰਵਿਸ, ਮੇਰਾ ਸਟਾਫ, ਸਿਵਲ ਡਿਫੈਂਸ ਸਟਾਫ ਤੇ ਸਾਰੇ ਮੇਰੇ ਸਿੱਖਿਆਰਥੀ, ਟ੍ਰੇਨੀ ਤੇ ਬਾਹਰੋਂ ਆਇਆ ਸਟਾਫ, ਟਰੇ ਮਾਸਟਰ ਟ੍ਰੇਨਰ, ਸਾਰਿਆਂ ਨੂੰ ਮੇਰੀ ਅੱਜ ਦੀ ਸਤਿ ਸ੍ਰੀ ਅਕਾਲ। ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਵੀ ਕੋਈ ਨਾ ਕੋਈ ਤੁਹਾਡੇ ਪੱਲੇ ਪਿਆ, ਕੋਈ ਸਿੱਖਿਆ? ਤੁਹਾਡੇ ਚੋਂ ਪੰਜਾਹ ਪਰਸੈਂਟ ਬੰਦੇ ਵੀ ਸਿੱਖ ਕੇ ਚਲੇ ਜਾਣਾ ਤੇ ਸਮਝੋ ਵੀ ਅਸੀਂ ਵੀ ਤੁਹਾਡੇ ਲਈ ਕੋਈ ਸਮਾਂ ਕੱਢਿਆ ਡਿਪਾਰਟਮੈਂਟ ਨੇ। ਤੇ ਜ਼ਰੂਰ ਇਸ ਨੂੰ ਨਾ ਬੜੀ ਪ੍ਰੈਫਰੈਂਸ ਦਿਓ ਵੀ ਜੇ ਸਿੱਖੋਗੇ ਤੇ ਜਾ ਕੇ ਆਪਣੇ ਮਹੱਲੇ, ਗਲੀ, ਆਪਣੇ ਇਲਾਕੇ ਦੇ ਲੋਕਾਂ ਨੂੰ ਦੱਸਣ ਜੋਗੇ ਹੋ ਜਾਓ। ਮੈਨੂੰ ਮਾੜਾ ਜਿਹਾ ਹੱਥ ਖੜਾ ਕਰਕੇ ਦੱਸਿਓ ਵੀ ਜਿੰਨਾ ਆਪਣੇ ਡਿਪਾਰਟਮੈਂਟ ਦੀ ਤਰਫੋਂ, ਵੇਖੋ ਸਰਕਾਰੀ ਨਹੀਂ, ਅਸੀਂ ਆਪਣੇ ਤਰਫੋਂ ਅਸੀਂ ਤੁਹਾਡੇ ਕੱਲ੍ਹ ਨੂੰ ਦੁਪਹਿਰ ਲਈ ਕੋਈ ਨਾ ਕੋਈ ਖਾਣ ਦਾ ਪ੍ਰਬੰਧ ਕਰਾਂਗੇ। ਤੇ ਇਹਨਾਂ ਨੂੰ ਇੱਕ ਵਾਰੀ ਨਾ ਇਸ ਕਲਾਸ ਤੋਂ ਬਾ- ਮਤਲਬ ਹੁਣ ਤੁਸੀਂ ਲੰਚ ਬ੍ਰੇਕ ਤੋਂ ਬਾਅਦ ਇੱਕ ਵਾਰੀ ਤੁਹਾਨੂੰ ਦੁਬਾਰਾ ਰਿਪੀਟ ਕਰਾ ਦੇਣਗੇ। ਉਹਦੇ 'ਚ ਇੱਕ ਤੁਹਾਨੂੰ ਵੀ ਤੁਸੀਂ ਸਿਵਲ ਡਿਫੈਂਸ ਦੇ ਕਦੀ ਵੀ ਉਹਦੇ ਆਉਣ ਵਾਲੇ, ਮਤਲਬ ਮੈਂ ਤੁਹਾਡੇ ਨਾਲ ਇੱਥੇ ਹੁਣ ਨਹੀਂ ਬੋਲਣਾ ਵੀ ਤੁਸੀਂ ਸਾਰੇ ਰਜਿਸਟ੍ਰੇਸ਼ਨ ਨੰਬਰ ਉਹਦੇ 'ਚ ਐਂਟਰ ਹੋਏਗਾ, ਠੀਕ ਹੈ ਨਾ? ਐ ਨਹੀਂ ਕਿਸੇ ਡਿਪਾਰਟਮੈਂਟ 'ਚ ਕੋਈ ਜੌਬ ਕਰਕੇ ਚਲੇ ਜਾਣਾ। ਬਾਕੀ ਰਹੀ ਗੱਲ ਅੱਗੋਂ ਨੈਕਸਟ, ਜਿਸ ਤਰ੍ਹਾਂ ਹੁਣ ਕਈਆਂ ਨੇ ਹੋਣਾ ਵੀ ਆਪਾਂ ਨੂੰ ਜੈਕਟਸ ਮਿਲ ਗਈ ਹੈ।
ਸਰ, ਆਪਣਾ ਨਾਮ, ਅਹੁਦਾ ਤੇ ਸਰ ਡਿਪਾਰਟਮੈਂਟ ਕਿਹੜਾ ਤੇ ਅੱਜ ਕਿਹੜੀ ਕਿਹੜੀ ਟ੍ਰੇਨਿੰਗ ਚੱਲ ਰਹੀ ਹੈ?
ਮਨਪ੍ਰੀਤ ਸਿੰਘ ਰੰਧਾਵਾ, ਕਮਾਂਡੈਂਟ ਪੰਜਾਬ ਹੋਮ ਗਾਰਡ, ਐਡੀਸ਼ਨਲ ਕੰਟਰੋਲਰ ਸਿਵਲ defence, Amritsar. ਇਹ ਟ੍ਰੇਨਿੰਗ ਜਿਹੜੀ ਹੈ ਕਪੈਸਿਟੀ ਆਫ ਬਿਲਡਿੰਗ ਦੀ, ਭਾਰਤ ਸਰਕਾਰ ਔਰ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਹੇਠ ਇਹ ਚੱਲ ਰਹੀ ਆ। ਇਹ ਸੱਤ ਸੱਤ ਦਿਨ ਦੇ ਪੜਾਅ ਜਿਹੜੇ ਆ, ਹਰ ਸ਼ਹਿਰ, ਹਰ ਜਿੱਥੇ ਜਿੱਥੇ ਸਿਵਲ ਡਿਫੈਂਸ ਦਾ ਟਾਊਨ ਹੈ, ਉੱਥੇ ਆਮ ਪਬਲਿਕ ਦੇ ਲੋਕਾਂ ਨੂੰ ਅਵੇਅਰਨੈਸ, ਜਾਗਰੂਕ ਕਰਨ ਲਈ ਭਾਰਤ ਸਰਕਾਰ ਦੁਆਰਾ ਚਲਾਈ ਜਾ ਰਹੀ ਆ, ਜਿਹੜੀ ਕਿ ਹਰੇਕ ਪਰਿਵਾਰ ਦੇ ਵਿੱਚ, ਹਰੇਕ ਖੇਤਰ ਦੇ ਵਿੱਚ ਲੋਕਾਂ ਨੂੰ ਕੁਦਰਤੀ ਆਫਤਾਂ ਤੋਂ ਬਚਾਅ ਲਈ, ਆਪਣੀ ਜਾਨ ਮਾਲ ਦੀ ਰਾਖੀ ਕਰਨ ਲਈ, ਆਪਣੇ ਬਚਾਅ ਕਰਨ ਲਈ ਇਹ ਜਿਹੜੀ ਆ ਇਹ ਟ੍ਰੇਨਿੰਗ ਦਾ ਦਿੱਤਾ ਜਾਣਾ ਜ਼ਰੂਰੀ ਹੈ, ਜਿਹੜੇ ਕਿ ਹਰ ਖੇਤਰ ਵਿੱਚ ਹਰ ਪਰਿਵਾਰ ਦੇ ਘਰ ਘਰ ਤੱਕ ਪਹੁੰਚਾਈ ਜਾ ਰਹੀ ਹੈ।
ਦੇਸ਼ ਵਿੱਚ ਮੁਸ- ਮੁਸੀਬਤਾਂ ਤੇ ਹਰ ਸਮੇਂ ਤੇ ਸਿਵਲ ਡਿਫੈਂਸ ਕੰਮ ਆਈ ਹੈ। ਇਸ ਵੇਲੇ ਜਦੋਂ ਸਾਡੇ ਭਾਰਤ ਪਾਕਿਸਤਾਨ ਦੇ ਥੋੜ੍ਹੇ ਮਹੀਨੇ ਪਹਿਲਾਂ ਹੀ ਜਿਹੜਾ ਜਿਹੜੀ ਪੁਲਵਾਮਾ ਹਮਲੇ ਨੂੰ ਲੈ ਕੇ ਕੋਈ ਛੇੜਛਾੜ ਹੋਈ ਸੀਗੀ, ਉਹਦੇ ਬਾਰੇ ਸਿਵਲ ਡਿਫੈਂਸ ਨੇ ਬਹੁਤ ਮਦਦ ਕੀਤੀ। ਇਸ ਵੇਲੇ ਬੱਚਿਆਂ ਨੂੰ ਕੀ ਸਮਝਾਇਆ ਗਿਆ ਜੀ?
ਬੱਚਿਆਂ ਨੂੰ ਇਹੀ ਦੱਸਿਆ ਗਿਆ ਕਿ ਕੁਦਰਤੀ ਆਫਤਾਂ ਦੇ ਨਾਲ ਨਾਲ ਜਿਹੜੀਆਂ ਮੈਨ ਮੇਡ ਦੁਆਰਾ ਜਿਹੜੀਆਂ ਸਾਡੇ ਗੁਆਂਢੀ ਮੁਲਕਾਂ ਦੇ ਨਾਲ ਜਿਨ੍ਹਾਂ ਦੇ ਨਾਲ ਰਿਲੇਸ਼ਨ ਨਹੀਂ ਅੱਛੇ, ਜੇਕਰ ਉਹਨਾਂ ਵੱਲੋਂ ਕੋਈ ਜੰਗ ਦੇ ਆਸਾਰ ਬਣ ਜਾਂਦੇ ਨੇ, ਉਸ ਆਸਾਰ ਵਿੱਚ ਕੰਮ ਕਰਨ ਦੇ ਤਰੀਕਿਆਂ ਵਿੱਚ ਆਪਣੇ ਪਰਿਵਾਰ ਆਪਣਾ ਬਚਾਅ ਕਰਦੇ ਹੋਏ, ਆਪਣੇ ਪਰਿਵਾਰ ਦਾ ਬਚਾਅ ਕਰਦੇ ਹੋਏ ਆਮ ਨਾਗਰਿਕ ਲੋਕਾਂ ਦਾ ਵੀ ਆਪਾਂ ਬਚਾਅ ਕਰਨ ਦੇ ਤਰੀਕਿਆਂ ਦੀ ਇੱਕ ਟ੍ਰੇਨਿੰਗ ਲੈਣੀ ਹੈ। ਉਹ ਕਿਸ ਤਰ੍ਹਾਂ ਲੈਣੀ ਹੈ? ਸਾਡੇ ਕੋਲ ਮਾਸਟਰ ਟ੍ਰੇਨਰ ਆਏ ਨੇ, ਜੋ ਕਿ ਮਾਨਯੋਗ ਡੀ ਜੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਥੇ ਉਹਨਾਂ ਦੀ ਰਹਿਨੁਮਾਈ 'ਚ ਪਹੁੰਚੇ ਨੇ ਅਤੇ ਉਹ ਟ੍ਰੇਨਿੰਗ ਦੇ ਰਹੇ ਨੇ। ਇਸ।